ਇਸ ਲਈ ਦੂਸਰੀ ਗੱਲ ਇਹ ਵੀ ਸਮਝ ਲੈਣੀ ਕਿ ਕਿਸੇ ਵੀ ਗੁਰੂ ਰਹਿਬਰ ਨੂੰ ਕਿਸੇ ਜਾਤ, ਕਿਸੇ ਧਰਮ ਦੇ ਨਾਲ ਜੋੜ ਕੇ ਦੇਖਣਾ ਵੀ ਅਸੀਂ ਬੰਦ ਕਰੀਏ, ਕਿਉਂਕਿ ਹਮੇਸ਼ਾ ਦੇਖਣ ਚ ਆਇਆ ਹੈ ਕਿ ਗੁਰੂ ਰਹਿਬਰ ਦੁਨੀਆ ਤੇ ਆਂਦੇ ਹੈ ਤੇ ਅਸੀਂ ਉਹਨਾਂ ਨੂੰ ਵੀ ਜਾਤਾਂ 'ਚ ਵੰਡ ਦਿੰਦੇ ਹਾਂ। ਜਿੱਦਾਂ ਫਰਜ਼ ਕਰੋ ਅਸੀਂ ਕਹਿੰਦੇ ਸ਼੍ਰੀ ਗੁਰੂ ਰਵਿਦਾਸ ਜੀ ਚਮਾਰਾਂ ਦੇ ਗੁਰੂ, ਕਮਾਲ ਦੀ ਗੱਲ ਹੈ, ਬੜੀ ਹੈਰਾਨੀ ਹੁੰਦੀ ਹੈ, ਇੱਕ ਦਾਇਰੇ ਅੰਦਰ ਬੰਨ੍ਹ ਦਿੱਤਾ ਅਸੀਂ। ਉਹ ਤਾਂ ਸਾਰੇ ਜਗਤ ਦੇ ਗੁਰੂ ਹੈ, ਕਿਉਂਕਿ ਗੁਰੂ ਦਾ ਮਤਲਬ ਹੈ ਗਿਆਨ ਦੇਣਾ, ਔਰ ਉਹਨਾਂ ਦੀ ਬਾਣੀ ਤੋਂ ਤਾਂ ਜਿਹੜਾ ਮਰਜ਼ੀ ਚਾਹਵੇ ਗਿਆਨ ਲੈ ਸਕਦਾ ਹੈ, ਜਿਹੜਾ ਮਰਜ਼ੀ ਚਾਹਵੇ। ਜੇ ਮੀਰਾ ਗਿਆਨ ਲੈ ਕੇ ਉਸ ਮੰਜ਼ਿਲ ਨੂੰ ਪਹੁੰਚ ਸਕਦੀ ਹੈ ਤਾਂ ਮੀਰਾ ਇੱਕ ਰਾਜਪੂਤਾਨੀ ਸੀ, ਰਾਜਪੂਤ ਸੀ ਮੀਰਾ। ਉਹਨਾਂ ਨੇ ਗੁਰੂ ਰਵਿਦਾਸ ਜੀ ਦੇ ਕਦਮਾਂ 'ਚ ਸਿਰ ਰੱਖ ਕੇ ਉਸ ਮੰਜ਼ਿਲ ਨੂੰ ਪਾ ਲਿਆ। ਤਾਂ ਅੱਜ ਬੰਦਾ ਅਸੀਂ ਕਿਉਂ ਨਹੀਂ ਪਾ ਸਕਦੇ? ਕਿਉਂਕਿ ਅਸੀਂ ਮੈਂ ਦੇ ਵਿੱਚ ਹੀ ਫਸੇ ਹੋਏ ਹਾਂ। ਜ਼ਰਾ ਗੌਰ ਕਰਨਾ, ਅਸੀਂ ਮੈਂ ਦੇ ਵਿੱਚ ਫਸੇ ਹੋਏ ਹਾਂ। ਔਰ ਜਿੰਨੀ ਜ਼ਿਆਦਾ ਚਾਹੇ ਕਿਸੇ ਜਾਤ ਨੂੰ ਲੈ ਕੇ, ਧਰਮ ਨੂੰ ਲੈ ਕੇ ਕਿ ਮੈਂ ਆਹ ਹਾਂ, ਮੈਂ ਉਹ ਹਾਂ, ਇਹ ਸਾਡੀ ਮੈਂ ਹੀ ਸਭ ਤੋਂ ਬੜੀ ਰੁਕਾਵਟ ਹੈ। ਜਿੱਦਾਂ ਕਿਹਾ ਜਾਂਦਾ ਨਾ ਕਿ ਇੱਕ ਆਤਮਾ ਪਹੁੰਚੀ ਪਰਮਾਤਮਾ ਦੇ ਦੁਆਰ ਤੇ, ਦਰਵਾਜ਼ਾ ਖੁੱਲਿਆ ਤਾਂ ਅੰਦਰੋਂ ਦੁਆਰਪਾਲ ਨੇ ਪੁੱਛਿਆ ਕੌਣ? ਉਹ ਕਹਿੰਦਾ ਜੀ ਮੈਂ ਬ੍ਰਾਹਮਣ। ਕਹਿੰਦਾ ਨਿਕਲ ਜਾ ਇੱਥੋਂ, ਚਲਾ ਜਾ ਪਰੇ ਨੂੰ, ਉਹ ਦਰਵਾਜ਼ਾ ਤੇਰੇ ਵਾਸਤੇ ਆ, ਚਲਾ ਜਾ, ਇਹ ਦਰ ਤੇ ਤੂੰ ਨਹੀਂ ਆ ਸਕਦਾ। ਥੋੜੀ ਦੇਰ ਬਾਅਦ ਦੂਜੀ ਆਤਮਾ ਆਈ, ਉਹਨੂੰ ਪੁੱਛਿਆ ਤੂੰ ਕੌਣ? ਕਹਿੰਦਾ ਜੀ ਮੈਂ ਸ਼ੂਦਰ। ਕਹਿੰਦਾ ਤੂੰ ਵੀ ਚਲਾ ਜਾ ਭਾਈ, ਇਹ ਦੁਆਰ ਤੇਰੇ ਵਾਸਤੇ ਵੀ ਹੈ ਨਹੀਂ। ਫਿਰ ਤੀਸਰੀ ਆਤਮਾ ਆਈ, ਤੂੰ ਕੌਣ? ਮੈਂ ਬੋਧ। ਕਹਿੰਦੇ ਤੂੰ ਵੀ ਚਲਾ ਜਾ। ਫਿਰ ਆਇਆ ਮੈਂ ਜੈਨ, ਕਹਿੰਦੇ ਤੂੰ ਵੀ ਚਲਾ ਜਾ। ਮੈਂ ਸਿੱਖ, ਕਹਿੰਦੇ ਤੂੰ ਵੀ ਜਾ। ਮੈਂ ਮੁਸਲਮਾਨ, ਕਹਿੰਦੇ ਤੂੰ ਵੀ ਜਾ। ਮੈਂ ਹਿੰਦੂ, ਤੂੰ ਵੀ ਚਲਾ ਜਾ। ਕਈ ਮੈਂ ਲੈ ਕੇ ਆਏ, ਉਹ ਦੁਆਰ ਦੇ ਅੰਦਰ ਪ੍ਰਵੇਸ਼ ਨਹੀਂ ਮਿਲਿਆ। ਤਾਂ ਇੱਕ ਫਕੀਰ ਆਇਆ, ਉਹਨੂੰ ਪੁੱਛਿਆ ਤੂੰ ਕੌਣ? ਉਹ ਫਕੀਰ ਹੱਸਿਆ, ਉਹ ਹੱਸਿਆ, ਉਹ ਕਹਿੰਦਾ, ਦੁਆਰਪਾਲ ਕਹਿੰਦਾ ਮੈਂ ਤੈਨੂੰ ਪੁੱਛ ਰਿਹਾ ਤੂੰ ਕੌਣ ਹੈ, ਜਵਾਬ ਤਾਂ ਦੇ। ਤਾਂ ਉਸ ਵੇਲੇ ਫਕੀਰ ਕਹਿੰਦਾ ਜਵਾਬ ਕੀ ਦੇਵਾਂ, ਜੇ ਮੈਂ ਹੋਵਾਂ ਤਾਂ ਹੀ ਜਵਾਬ ਦੇਵਾਂ, ਇੱਥੇ ਤਾਂ ਮੈਂ ਹੀ ਹੈ ਹੀ ਨਹੀਂ, ਇੱਥੇ ਤਾਂ ਹੁਣ ਉਹੀ ਹੈ, ਤੂੰ ਆਪ ਹੀ ਦੇਖ ਲੈ, ਤੈਨੂੰ ਨਜ਼ਰ ਨਹੀਂ ਆਂਦਾ। ਦੁਆਰਪਾਲ ਕਹਿੰਦਾ ਆ ਜਾ, ਤੇਰੀ ਮੈਂ ਖਤਮ ਹੋ ਗਈ ਹੈ, ਜਿਹੜਾ ਮੈਂ ਲੈ ਕੇ ਆਂਦਾ ਉਹ ਇੱਥੇ ਪ੍ਰਵੇਸ਼ ਨਹੀਂ ਕਰਦਾ, ਔਰ ਜਿਹੜਾ ਮੈਂ ਖਤਮ ਕਰਕੇ ਆਂਦਾ ਉਹੀ ਇਹ ਦਰਬਾਰ ਅੰਦਰ ਦਾਖਲ ਹੋ ਸਕਦਾ ਹੈ। ਜ਼ਰਾ ਗੌਰ ਕਰਨਾ। ਇਸ ਲਈ ਹਿੰਦੂ ਬਣ ਕੇ, ਮੁਸਲਮਾਨ ਬਣ ਕੇ ਮੈਂ ਲੈ ਕੇ ਜਾਵਾਂਗੇ ਤਾਂ ਕਦੀ ਪ੍ਰਮਾਤਮਾ ਦੇ ਘਰ ਤੱਕ ਨਹੀਂ ਪਹੁੰਚਾਂਗੇ। ਪ੍ਰਭੂ ਦੇ ਘਰ ਤੱਕ ਪਹੁੰਚਣ ਵਾਸਤੇ ਤਾਂ ਇਹ ਮੈਂ ਵਾਲਾ ਜਿਹੜਾ ਪਰਦਾ ਹੈ ਨਾ, ਇਹਨੂੰ ਸਾੜਨਾ ਪਏਗਾ। ਇਹ ਮੈਂ ਵਾਲੀ ਜਿਹੜੀਆਂ ਐਨਕਾਂ ਲਾਈਆਂ ਅੱਖਾਂ ਤੇ, ਇਹ ਹਟਾਣੀਆਂ ਪੈਣਗੀਆਂ। ਇਸੇ ਲਈ ਤਾਂ ਆਂਖ ਖੁੱਲੀ ਜਬ ਪ੍ਰੇਮ ਕੀ ਹੈ, ਤਾਂ ਪ੍ਰੇਮ ਦੀ ਅੱਖ ਖੁੱਲੇਗੀ ਫੇਰ ਹੀ ਪ੍ਰਭੂ ਦੇ ਦੁਆਰ 'ਚ ਅਸੀਂ ਦਾਖਲ ਹੋ ਸਕਦੇ ਹਾਂ। ਔਰ ਇੱਥੇ ਤਾਂ ਇਹ ਕਹਾਣੀਆਂ ਨੇ ਗੁਰੂ ਨੂੰ ਹੀ ਮੈਂ ਦੇ ਵਿੱਚ ਫਸਾ ਦਿੱਤਾ ਕਿ ਦੇਖੋ ਮੇਰੇ ਜੰਜੂ, ਮੈਂ ਸਤਯੁਗ 'ਚ ਵੀ ਬ੍ਰਾਹਮਣ ਸੀ, ਸੋਨੇ ਦਾ ਜੰਜੂ ਪਾਇਆ ਸੀ। ਫਿਰ ਤ੍ਰੇਤਾ ਆ ਗਿਆ, ਉਦੋਂ ਵੀ ਬ੍ਰਾਹਮਣ ਸੀ, ਫਿਰ ਚਾਂਦੀ ਦਾ ਜੰਜੂ ਪਾਇਆ ਸੀ। ਔਰ ਫਿਰ ਦੁਆਪਰ ਆ ਗਿਆ, ਫਿਰ ਵੀ ਮੈਂ ਬ੍ਰਾਹਮਣ ਸੀ। ਦੇਖੋ ਆ ਜੰਜੂ, ਅੱਜ ਕਲਯੁਗ ਹੈ ਤਾਂ ਵੀ ਮੈਂ ਬ੍ਰਾਹਮਣ ਹਾਂ, ਮੈਨੂੰ ਚਮਾਰ ਨਾ ਸਮਝੋ, ਆ ਦੇਖੋ ਮੇਰੇ ਚਾਰੇ ਜੰਜੂ। ਇਹ ਤਾਂ ਗੁਰੂਆਂ ਨੂੰ ਇੱਕ ਕਿਸਮ ਦਾ ਅਸੀਂ ਡੋਮੀਨੇਟ ਕਰ ਦਿੱਤਾ, ਨੀਵਾਂ ਕਰ ਦਿੱਤਾ। ਇਸ ਲਈ ਗੁਰੂ ਜਿਹਨਾਂ ਦੀ ਨਜ਼ਰਾਂ 'ਚ ਕੋਈ ਨੀਚ ਨਹੀਂ, ਕੋਈ ਊਂਚ ਨਹੀਂ, ਕਿਉਂਕਿ ਇਹ ਚੀਜ਼ਾਂ ਤਾਂ ਸਿਰਫ ਇਨਸਾਨ ਦੇ ਖਿਆਲ ਹੈ, ਸੋਚਾਂ ਹੈ। ਜ਼ਰਾ ਸਮਝਣਾ ਸਾਰੇ ਜੀ। ਇਸੇ ਲਈ ਤਾਂ ਕਬੀਰ ਸਾਹਿਬ ਨੇ ਵੀ ਕਿਹਾ ਹੈ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਤੂੰ ਆਨ ਮਾਰਗ ਕਿਉਂ ਨਾ ਆਇਆ। ਕਿ ਭਾਈ, ਜਿਸ ਕੋਖ ਤੋਂ ਸਾਰੀ ਦੁਨੀਆ ਜਨਮ ਲੈ ਰਹੀ ਹੈ, ਜਿੱਥੋਂ ਸਾਰੇ ਪੈਦਾ ਹੋ ਰਹੇ ਹੈ, ਕਿਉਂਕਿ ਪਰਮਾਤਮਾ ਨੇ ਸਭ ਨੂੰ ਇੱਕੋ ਹੀ ਕੋਖ 'ਚ ਰੱਖਿਆ, ਸਭ ਦੇ ਦੁਨੀਆ ਤੇ ਆਉਣ ਦਾ ਮਾਰਗ ਇੱਕ ਹੈ, ਸਭ ਤੋਂ ਦੁਨੀਆ ਤੇ ਜਾਣ ਦਾ ਮਾਰਗ ਇੱਕ ਹੈ, ਤਾਂ ਤੂੰ ਐਵੇਂ ਆਪਣੇ ਆਪ ਨੂੰ ਊਚ ਨੀਚ ਦੇ ਵਿੱਚ ਭੇਦਭਾਵ 'ਚ ਫਸਾ ਕੇ ਬੈਠਾ ਹੋਇਆ ਹੈ। ਇਸ ਲਈ ਇਹ ਭੇਦ ਖਤਮ ਕਰੋ। ਅਸੀਂ ਸਮਝਣਾ ਹੈ ਗੁਰੂਆਂ ਦੇ ਵਚਨਾਂ ਨੂੰ, ਗੁਰੂਆਂ ਦੀ ਜ਼ਿੰਦਗੀ ਨੂੰ, ਗੁਰੂਆਂ ਦੇ ਜੀਵਨ ਨੂੰ, ਕਿ ਗੁਰੂ ਸਮਝਾਣਾ ਕੀ ਚਾਹੁੰਦੇ ਹੈ। ਤਾਂ ਹੀ ਤਾਂ ਕਿਹਾ ਕਿ ਸਮਾਂ ਥੋੜਾ ਹੈ, ਪਰ ਚਰਚਾ ਕਰਨ ਨੂੰ ਬਹੁਤ ਕੁਛ ਹੈ। ਪਰ ਅਗਰ ਜੀਵਨ ਨੂੰ ਲੈ ਕੇ ਚੱਲੀਏ ਤਾਂ ਐਸੀਆਂ ਬਹੁਤ ਘਟਨਾਵਾਂ ਹੈ ਕਿ ਜਿਨ੍ਹਾਂ ਦਾ ਸ਼ੋਧ ਕਰਨਾ ਜ਼ਰੂਰੀ ਹੈ। ਪਰ ਇੱਥੇ ਤਾਂ ਅਸੀਂ ਹੁਣ ਇਹੀ ਕਵਾਂਗੇ ਕਿ ਜੀਵਨ ਦੀ ਬਜਾਏ ਉਹਨਾਂ ਦੇ ਵਚਨਾਂ ਨੂੰ ਸਮਝੀਏ, ਕਿਉਂਕਿ ਉਹਨਾਂ ਨੇ ਆਪ ਵੀ ਤੇ ਕੋਈ ਗੱਲ ਕਹੀ ਹੈ ਕਿ ਰਵਿਦਾਸ ਜਨਮ ਕੇ ਕਾਰਨੇ ਹੋਤ ਨਾ ਕੋਊ ਨੀਚ, ਨਰ ਕੋ ਨੀਚ ਕਰ ਡਾਰੀ ਹੈ ਓਛੇ ਕਰਮ ਕਾ ਕੀਚ। ਹੁਣ ਉਹਨਾਂ ਦੀ ਬਾਣੀ ਦੇਖੋ ਕੀ ਕਹਿੰਦੀ ਹੈ ਕਿ ਜਨਮ ਨਾਲ ਕੋਈ ਉੱਚਾ ਜਾਂ ਨੀਵਾਂ ਨਹੀਂ ਹੁੰਦਾ। ਤਾਂ ਇੱਥੇ ਕਹਾਣੀ ਬਣਾ ਦਿੱਤੀ ਕਿ ਜਨਮ ਲੈਂਦਿਆਂ ਮਾਂ ਦਾ 3 ਦਿਨ ਦੁੱਧ ਨਹੀਂ ਪੀਤਾ। ਕਮਾਲ ਦੀ ਗੱਲ, ਉਹ ਆਪ ਹੀ ਮਨਾ ਕਰਦੇ ਕਿ ਜਨਮ ਨਾਲ ਕੋਈ ਨੀਚ ਜਾਂ ਊਚ ਨਹੀਂ ਹੁੰਦਾ। ਜਿਹੜੇ ਆਪ ਇਸ ਚੀਜ਼ ਨੂੰ ਸਮਝਦੇ ਐ, ਉਹਨਾਂ ਨਾਲ ਕਿੱਦਾਂ ਦੀਆਂ ਕਹਾਣੀਆਂ ਜੋੜ ਦਿੱਤੀਆਂ ਗਈਆਂ। ਇਸ ਲਈ ਸਮਝੋ, ਉਹਨਾਂ ਦੇ ਜੀਵਨ ਨੂੰ ਸਮਝੀਏ ਕਿ ਉਹ ਕਹਿੰਦੇ ਐ ਕਿ ਜਨਮ ਨਾਲ ਕੋਈ ਉੱਚਾ ਕੋਈ ਨੀਵਾਂ ਨਹੀਂ। ਤੂੰ ਬ੍ਰਾਹਮਣ ਘਰ 'ਚ ਜਨਮ ਲੈ ਕੇ ਵੀ ਨੀਚ ਹੋ ਸਕਦਾ ਅਗਰ ਤੇਰੇ ਕਰਮ ਨੀਚ ਹੈ, ਤਾਂ ਤੂੰ ਕਿਸੇ ਵੀ ਘਰ 'ਚ ਜਨਮ ਲੈ ਕੇ ਉੱਚਾ ਹੋ ਸਕਦਾ ਅਗਰ ਤੇਰੇ ਕਰਮ ਉੱਚੇ ਹੈ, ਕਿਉਂਕਿ ਕਰਮਾਂ ਦੇ ਨਾਲ ਬੰਦਾ ਉੱਚਾ ਜਾਂ ਨੀਵਾਂ ਹੁੰਦਾ ਹੈ। ਇਸ ਲਈ ਤਾਂ ਅਸੀਂ ਕਈ ਵਾਰ ਕਿਹਾ ਕਿ ਕੱਪੜੇ ਨਾਲ ਕੋਈ ਉੱਚਾ ਨਹੀਂ ਹੋ ਜਾਂਦਾ, ਕੱਪੜੇ ਨਾਲ ਪਾਉਣ ਨਾਲ ਕੋਈ ਨੀਵਾਂ ਨਹੀਂ ਹੋ ਜਾਂਦਾ ਕਿ ਕਿਸੇ ਦੇ ਤਨ ਤੇ ਚੰਗੇ ਕੱਪੜੇ ਆ ਤਾਂ ਉੱਚਾ ਹੋ ਗਿਆ, ਕਿਸੇ ਦੇ ਤਨ ਤੇ ਮਾੜੇ ਕੱਪੜੇ ਐ ਤਾਂ ਨੀਵਾਂ ਹੋ ਗਿਆ। ਏਦਾਂ ਸੁੰਦਰ ਕੱਪੜੇ ਦਾ ਤੁਹਾਨੂੰ ਮੌਲਾਂ ਦੇ ਵਿੱਚ ਪਲਾਸਟਿਕ ਦੇ ਬੁੱਤਾਂ ਤੇ ਵੀ ਪਾਏ ਹੋਏ ਬਹੁਤ ਮਿਲ ਜਾਣਗੇ, ਤਾਂ ਇਹਦਾ ਮਤਲਬ ਕੀ ਹੋ ਗਿਆ, ਉੱਚੇ ਹੋ ਗਏ? ਨਹੀਂ, ਬੰਦਾ ਕਰਮ ਦੇ ਨਾਲ ਊਚ ਜਾਂ ਨੀਚ ਹੁੰਦਾ ਹੈ। ਅਗਰ ਤੁਹਾਡੇ ਕਰਮ ਅੱਛੇ ਹੈ ਤਾਂ ਫਿਰ ਫਰਕ ਨਹੀਂ ਪੈਂਦਾ ਤੁਹਾਡੀ ਜਾਤ ਕੀ ਹੈ, ਤੁਹਾਡਾ ਗੋਤਰ ਕੀ ਹੈ, ਤੁਹਾਡਾ ਧਰਮ ਕੀ ਹੈ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹ ਚੀਜ਼ਾਂ ਪ੍ਰਭੂ ਦੇ ਘਰ 'ਚ ਨਹੀਂ ਪੁੱਛੀਆਂ ਜਾਣੀਆਂ, ਉੱਥੇ ਸਿਰਫ ਤੁਹਾਡੇ ਕਰਮ ਦੇਖੇ ਜਾਣੇ ਹੈ। ਇਸ ਲਈ ਨਰ ਕੋ ਨੀਚ ਕਰ ਡਾਰੀ ਹੈ ਓਛੇ ਕਰਮ ਕਾ ਕੀਚ। ਇਨਸਾਨ ਜਦੋਂ ਓਛੇ ਕਰਮ ਕਰਦਾ ਹੈ, ਪਾਪ ਕਰਮ ਕਰਦਾ ਹੈ, ਮਾੜੇ ਕਰਮ ਕਰਦਾ ਹੈ, ਕਿਸੇ ਨੂੰ ਤਕਲੀਫ ਦਿੰਦਾ ਹੈ, ਕਿਸੇ ਦਾ ਹੱਕ ਖੋਹ ਕੇ ਖਾਂਦਾ ਹੈ, ਜਾਂ ਕਿਸੇ ਨਾਲ ਬੇਈਮਾਨੀ ਕਰਦਾ ਹੈ, ਜਾਂ ਕਿਸੇ ਨਾਲ ਨਫ਼ਰਤ ਕਰਦਾ ਹੈ, ਕਿਸੇ ਦਾ ਕਤਲ ਕਰਦਾ ਹੈ, ਜਾਂ ਨਹੀਂ ਕੁਝ ਵੀ ਇਨਸਾਨ ਬੁਰਾ ਕਰਦਾ ਹੈ, ਤਾਂ ਇਹ ਕਰਮ ਇਨਸਾਨ ਨੂੰ ਨੀਚਾਂ ਤੋਂ ਨੀਚ ਬਣਾ ਦਿੰਦੇ ਹੈ। ਔਰ ਜਦੋਂ ਇਨਸਾਨ ਸੇਵਾ ਸਿਮਰਨ ਕਰਦਾ ਹੈ, ਪ੍ਰਭੂ ਦੀ ਬੰਦਗੀ ਕਰਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ, ਤਾਂ ਸਮਝ ਲਓ ਉਹ ਬੰਦੇ ਤੋਂ ਉੱਚਾ ਹੋਰ ਕੋਈ ਦੁਨੀਆ ਤੇ ਹੈ ਹੀ ਨਹੀਂ। ਜਿਹਦੀ ਜ਼ੁਬਾਨ ਤੇ ਪ੍ਰਮਾਤਮਾ ਦਾ ਨਾਮ ਹੋਵੇ, ਜਿਹਦੇ ਮੁਖ 'ਚ ਪ੍ਰਮਾਤਮਾ ਦਾ ਨਾਮ ਹੋਵੇ, ਉਹ ਮੁਖ ਤੋਂ ਸੋਹਣਾ ਮੁਖ ਹੋਰ ਕੋਈ ਹੈ ਹੀ ਨਹੀਂ। ਤਾਂ ਜਿਹਦੇ ਮੁਖ ਵਿੱਚ ਗਾਲੀ ਗਲੋਚ ਹੋਵੇ, ਨਿੰਦਿਆ ਚੁਗਲੀ ਹੋਵੇ, ਉਹ ਤੋਂ ਬੁਰਾ ਮੁਖ ਵੀ ਉਹ ਹੋਰ ਕੋਈ ਹੈ ਨਹੀਂ। ਇਸ ਲਈ ਤੁਸੀਂ ਦੇਖਣਾ ਹੈ ਕਿ ਰੰਗ ਦੇ ਨਾਲ ਬੰਦਾ ਸੁੰਦਰ ਜਾਂ ਅਸੁੰਦਰ ਨਹੀਂ ਹੁੰਦਾ, ਬਣਾਵਟ ਦੇ ਨਾਲ ਬੰਦਾ ਸੁੰਦਰ ਜਾਂ ਅਸੁੰਦਰ ਨਹੀਂ ਹੁੰਦਾ। ਸੁੰਦਰ ਹੁੰਦਾ ਹੈ ਜਿਹਦੀ ਜ਼ੁਬਾਨ ਤੇ ਮਿਠਾਸ ਹੋਵੇ, ਜਿਹਦੀ ਜ਼ੁਬਾਨ ਤੋਂ ਸਭ ਦੇ ਵਾਸਤੇ ਭਲਾਈ ਨਿਕਲੇ, ਚੰਗਾ ਬੋਲ ਨਿਕਲੇ, ਪ੍ਰਮਾਤਮਾ ਦਾ ਨਾਮ ਨਿਕਲੇ। ਤਾਂ ਜਿਹਦੇ ਮੁਖ 'ਚ ਪ੍ਰਭੂ ਦਾ ਨਾਮ ਹੋਵੇ, ਉਸ ਤੋਂ ਸੋਹਣਾ ਮੁਖ ਹੋਰ ਕੋਈ ਦੁਨੀਆ ਤੇ ਹੋ ਹੀ ਨਹੀਂ ਸਕਦਾ। ਤਾਂ ਕੀ ਕਰਨਾ ਰੰਗ ਗੋਰੇ ਨੂੰ ਜੇ ਬੋਲਣ ਦੀ ਅਕਲ ਹੀ ਨਾ ਹੋਵੇ? ਕੀ ਕਰਨਾ ਸੁੰਦਰਤਾ ਨੂੰ ਜੇ ਗੱਲ ਗੱਲ ਤੇ ਹੀ ਬੰਦਾ ਗਾਲੀ ਕੱਢਦਾ ਹੋਵੇ, ਗੱਲ ਗੱਲ ਤੇ ਹੀ ਬੰਦਾ ਬੁਰਾ ਬੋਲਦਾ ਹੋਵੇ, ਝੂਠ ਬੋਲਦਾ ਹੋਵੇ, ਕਿਸੇ ਦੀ ਨਿੰਦਿਆ ਕਰਦਾ ਹੋਵੇ, ਤਾਂ ਪਰਮਾਤਮਾ ਦੇ ਘਰ 'ਚ ਉਹ ਸਭ ਤੋਂ ਕਰੂਪ ਹੈ। ਹੁਣ ਇਹ ਤੁਹਾਡੇ ਹੱਥ 'ਚ ਹੈ। ਤੁਸੀਂ ਕਰੀਮਾਂ ਲਾ ਕੇ, ਫੇਸ਼ੀਅਲ ਕਰਾ ਕੇ ਸੁੰਦਰ ਜਾਂ ਕਰੂਪ ਨਹੀਂ ਬਣ ਸਕਦੇ, ਪਰ ਤੁਸੀਂ ਪ੍ਰਭੂ ਦਾ ਸਿਮਰਨ ਕਰਕੇ ਸੁੰਦਰ ਹੋ ਸਕਦੇ ਹੋ, ਪਰਮਾਤਮਾ ਦੀ ਬੰਦਗੀ ਕਰਕੇ ਸੁੰਦਰ ਹੋ ਸਕਦੇ ਹੋ। ਤਾਂ ਤੁਸੀਂ ਨਿੰਦਿਆ ਚੁਗਲੀ ਕਰਕੇ, ਗਾਲੀ ਗਲੋਚ ਕਰਕੇ, ਬੁਰਾ ਬੋਲ ਕੇ ਤੁਸੀਂ ਕਰੂਪ ਵੀ ਹੋ ਸਕਦੇ ਹੋ। ਕਿਉਂਕਿ ਅਸੀਂ ਕਹਿੰਦੇ ਆਦਮੀ ਬੁਰਾ, ਇਹਦਾ ਮੂੰਹ ਕਾਲਾ ਕਰੀਏ। ਕੀ ਫਾਇਦਾ? ਤੁਸੀਂ ਮੂੰਹ ਕਾਲਾ ਕਰ ਦੋਗੇ, ਧੋ ਲੇਗਾ, ਪਰ ਜਦੋਂ ਕੋਈ ਗਾਲੀ ਦਿੰਦਾ ਹੈ ਤਾਂ ਰੱਬ ਦੇ ਘਰ ਤਾਂ ਉਦਾਂ ਹੀ ਉਹਦਾ ਮੂੰਹ ਕਾਲਾ ਹੋ ਜਾਂਦਾ ਹੈ। ਇਸ ਲਈ ਦਿਨ ਰਾਤ ਸਾਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਅਸੀਂ ਆਪਣਾ ਮੂੰਹ ਕਾਲਾ ਕਰਾਉਣ ਦੀ ਤਰਫ ਤੁਰੇ ਹੋਏ ਹਾਂ ਜਾਂ ਆਪਣਾ ਮੁਖ ਸੁੰਦਰ ਕਰਾਉਣ ਦੀ ਤਰਫ ਤੁਰੇ ਹੋਏ ਹਾਂ। ਇਸ ਲਈ ਪ੍ਰਭੂ ਦਾ ਸਿਮਰਨ ਕਰੋ, ਪ੍ਰਭੂ ਦੀ ਬੰਦਗੀ ਕਰੋ, ਕਿਉਂਕਿ ਉਹੀ ਜੀਵਨ ਦੀ ਅਸਲੀ ਸੁੰਦਰਤਾ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਜਨਮ ਕੇ ਕਾਰਨੇ ਹੋਤ ਨਾ ਕੋਊ ਨੀਚ, ਨਰ ਕੋ ਨੀਚ ਕਰ ਡਾਰੀ ਹੈ ਓਛੇ ਕਰਮ ਕਾ ਕੀਚ। ਕਿ ਓਛੇ ਕਰਮ ਕਰੇਗਾ ਤਾਂ ਫਿਰ ਬੰਦਾ ਨੀਚ ਮੰਨਿਆ ਜਾਏਗਾ। ਇਸ ਲਈ ਆਓ ਅਸੀਂ ਵੀ ਗੁਰੂਆਂ ਦੇ ਵਚਨਾਂ ਤੋਂ ਇਹ ਸਿੱਖਿਆ ਲਈਏ ਕਿ ਓਛੇ ਕਰਮ, ਬੁਰੇ ਕਰਮਾਂ ਦਾ ਤਿਆਗ ਕਰੀਏ ਔਰ ਨੇਕ ਕਰਮ ਕਰੀਏ, ਉੱਚੇ ਕਰਮ ਕਰੀਏ, ਉਹ ਕਰਮ ਕਰੀਏ ਜਿਹ 'ਚ ਸਾਡਾ ਮਾਲਿਕ, ਸਾਡਾ ਪ੍ਰਮਾਤਮਾ, ਸਾਡਾ ਪ੍ਰਭੂ ਖੁਸ਼ ਹੋਵੇ, ਕਿਉਂਕਿ ਉਹ ਕਰਮ ਕਰਾਂਗੇ ਤਾਂ ਫਿਰ ਅਸੀਂ ਉੱਚੇ ਹਾਂ। ਇਸੇ ਲਈ ਤਾਂ ਉਹਨਾਂ ਨੇ ਕਿਹਾ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਹੂੰ ਤੇ ਨਾ ਡਰੇ।
ਕਿ ਨੀਵਿਆਂ ਨੂੰ ਉੱਚੇ ਕਰਨ ਵਾਲਾ ਤਾਂ ਇੱਕੋ ਹੀ ਹੈ, ਬਾਕੀ ਦੁਨੀਆ ਤਾਂ ਉੱਪਰ ਜਾਂਦਿਆਂ ਨੂੰ ਲੱਤਾਂ ਖਿੱਚ ਕੇ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦੀ ਹੈ, ਦੁਨੀਆ ਤਾਂ ਚੱਲਦਿਆਂ ਨੂੰ ਗਿਰਾਉਣ ਦੀ ਕੋਸ਼ਿਸ਼ ਕਰਦੀ ਹੈ। ਉਹੀ ਹੈ ਗਿਰਿਆਂ ਨੂੰ ਉਠਾਉਂਦਾ, ਉਹੀ ਹੈ ਜੋ ਕੱਖਾਂ ਤੋਂ ਲੱਖਾਂ ਤੱਕ ਲੈ ਜਾਂਦਾ ਹੈ। ਇਸ ਲਈ ਐ ਪਿਆਰਿਆ, ਤੂੰ ਆਪਣੇ ਉਸ ਮਾਲਿਕ ਨਾਲ ਜੁੜ, ਆਪਣੇ ਉਸ ਪ੍ਰਭੂ ਦੇ ਨਾਲ ਜੁੜ। ਉਹਦੇ ਨਾਲ ਜੁੜੇਗਾ ਤਾਂ ਫਿਰ ਤੂੰ ਨੀਚੋਂ ਊਚ ਹੋ ਜਾਏਗਾ। ਪਰ ਜੇ ਪ੍ਰਭੂ ਨੂੰ ਭੁੱਲ ਕੇ ਸੰਸਾਰ ਨਾਲ ਹੀ ਜੁੜਿਆ ਰਹੇਗਾ, ਸੰਸਾਰ ਦੀ ਤਰਫ ਹੀ ਦੌੜਦਾ ਰਹੇਗਾ, ਤਾਂ ਤੂੰ ਜਿੰਨੀ ਮਰਜ਼ੀ ਉਚਾਈ ਤੇ ਹੋਵੇਂ, ਇੱਕ ਦਿਨ ਥੱਲੇ ਜ਼ਰੂਰ ਗਿਰੇਗਾ, ਕਿਉਂਕਿ ਦੁਨੀਆ ਦਾ ਕੰਮ ਹੀ ਹੈ ਗਿਰਾਣਾ। ਇਸ ਲਈ ਉਠਾਣਾ ਤਾਂ ਪ੍ਰਭੂ ਦਾ ਕੰਮ ਹੈ, ਉਠਾਣਾ ਤਾਂ ਉਹਦੇ ਪਿਆਰਿਆਂ ਦਾ ਕਰਮ ਹੈ। ਇਸ ਲਈ ਜੁੜ ਆਪਣੇ ਪ੍ਰਭੂ ਦੇ ਨਾਲ, ਜੁੜ ਆਪਣੇ ਪ੍ਰਮਾਤਮਾ ਦੇ ਨਾਲ, ਤਾਂ ਕਿ ਤੇਰੇ ਜੀਵਨ 'ਚ ਵੀ ਉਠਾਵ ਆ ਸਕੇ, ਤਾਂ ਕਿ ਤੇਰੀ ਸੁਰਤੀ ਵੀ ਉਸ ਉਚਾਈ ਤੱਕ ਪਹੁੰਚ ਸਕੇ ਜਿੱਥੇ ਉਹ ਪ੍ਰਮਾਤਮਾ ਹੈ। ਇਸ ਲਈ ਤਾਂ ਉਹਨਾਂ ਨੇ ਇੱਕ ਸ਼ਬਦ ਜੋ ਕਿ ਸਾਨੂੰ ਬੜਾ ਪਿਆਰਾ ਲੱਗਦਾ ਹੈ ਕਿ ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਵ ਜੀਵੇ ਚਕੋਰਾ। ਮਾਧੋ ਸਤਗੁਰ ਸਭ ਜਗ ਚੇਲਾ, ਅਬ ਕੇ ਵਿਛੜਤ ਮਿਲਨ ਦੁਹੇਲਾ। ਧਨ ਜੋਵਨ ਕੀ ਝੂਠੀ ਆਸ਼ਾ, ਸਤ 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 ਭਾਖੇ ਰਵਿਦਾਸਾ। ਜ਼ਰਾ ਦੇਖੋ ਕਿੰਨੀ ਪਿਆਰੀ ਗੱਲ ਕਹਿ ਦਿੱਤੀ ਉਹਨਾਂ ਨੇ, ਕਿ ਉਹਨਾਂ ਨੇ ਬੜੀ ਪਿਆਰੀ ਗੱਲ ਕਹੀ ਕਿ ਇਹ ਪ੍ਰੇਮੀ ਦੀ ਗੱਲ ਕੀਤੀ, ਇਹ ਪ੍ਰੇਮ ਦੀ ਗੱਲ ਕੀਤੀ, ਇਹ ਇੱਕ ਆਸ਼ਿਕ ਦੀ ਗੱਲ ਕੀਤੀ, ਕਿਉਂਕਿ ਇੱਕ ਆਸ਼ਿਕ ਵਾਸਤੇ ਇਹ ਦੁਨੀਆ ਬੜੀ ਨਹੀਂ ਹੈ, ਇਹ ਦੁਨੀਆ ਦੇ ਸਾਜੋ ਸਮਾਨ ਬੜੇ ਨਹੀਂ ਹੈ, ਇਹ ਸੰਸਾਰ ਜ਼ਰੂਰੀ ਨਹੀਂ ਹੈ। ਇੱਕ ਆਸ਼ਿਕ ਵਾਸਤੇ ਜ਼ਰੂਰੀ ਹੈ ਤਾਂ ਆਪਣੇ ਮਾਲਿਕ ਦਾ ਦਰਸ਼ਨ, ਆਪਣੇ ਪਿਆਰੇ ਦਾ ਦਰਸ਼ਨ। ਇਸ ਲਈ ਕਿਹਾ ਦਰਸ਼ਨ ਤੋਰਾ ਜੀਵਨ ਮੋਰਾ। ਕੀ ਹੈ ਸਾਡੇ ਅੰਦਰ ਇਹ ਭਾਵਨਾ? ਅੱਜ ਬੰਦਾ ਤਾਂ ਕਹਿੰਦਾ ਮੇਰਾ ਪਰਿਵਾਰ ਹੀ ਮੇਰਾ ਜੀਵਨ ਹੈ, ਅਗਰ ਮੇਰਾ ਪਰਿਵਾਰ ਨਹੀਂ ਤਾਂ ਮੈਂ ਨਹੀਂ, ਇਹ ਮੇਰਾ ਘਰ ਹੀ ਮੇਰਾ ਜੀਵਨ ਹੈ, ਅਗਰ ਮੇਰਾ ਘਰ ਨਹੀਂ ਤਾਂ ਮੈਂ ਨਹੀਂ। ਜਰਾ ਸੋਚੋ ਤੁਸੀਂ, ਅਗਰ ਤੁਹਾਡੇ ਕੋਲੋਂ ਤੁਹਾਡਾ ਘਰ ਖੋਹ ਲਿਆ ਜਾਵੇ, ਤੁਹਾਡਾ ਪਰਿਵਾਰ ਖੋਹ ਲਿਆ ਜਾਵੇ, ਤੁਹਾਡੀ ਪਦਵੀ ਖੋਹ ਲਈ ਜਾਵੇ, ਤੁਸੀਂ ਕਹਿਣਾ ਮੈਂ ਮਰ ਜਾਣਾ, ਇਦਾਂ ਦੀ ਜ਼ਿੰਦਗੀ ਮੈਨੂੰ ਨਹੀਂ ਚਾਹੀਦੀ, ਮੈਂ ਮਰ ਜਾਣਾ, ਮੇਰੇ ਕੋਲ ਪਰਿਵਾਰ ਹੈ ਨਹੀਂ, ਘਰ ਹੈ ਨਹੀਂ, ਪਦਵੀ ਹੈ ਨਹੀਂ, ਕੁਝ ਵੀ ਹੈ ਨਹੀਂ, ਮੈਂ ਲੱਗਾ ਮਰਨ। ਕਮਾਲ ਦੀ ਗੱਲ ਹੈ, ਐਸੀ ਪਰਿਵਾਰ ਨੂੰ, ਪਦਵੀ ਨੂੰ, ਸੰਸਾਰ ਨੂੰ ਹੀ ਆਪਣਾ ਜੀਵਨ ਸਮਝਿਆ ਹੋਇਆ ਐਸੀ। ਪਰਮਾਤਮਾ ਤਾਂ ਸਾਡੇ ਜੀਵਨ 'ਚ ਹੈ ਹੀ ਕੁਛ ਨਹੀਂ। ਕਾਸ਼ ਇਦਾਂ ਦੀ ਭਾਵਨਾ ਪ੍ਰਭੂ ਵਾਸਤੇ ਸਾਡੇ ਅੰਦਰੋਂ ਉੱਠਦੀ ਕਿ ਐ ਮੇਰੇ ਮਾਲਿਕ, ਜੇ ਤੂੰ ਨਾ ਮਿਲਿਆ ਫਿਰ ਮੈਂ ਮਰ ਜਾਣਾ। ਘਰ ਪਰਿਵਾਰ ਇਹ ਤਾਂ ਇੱਕ ਦਿਨ ਉਦਾਂ ਵੀ ਛੱਡਣਾ ਹੀ ਹੈ, ਇਹਦਾ ਚਾਹੀਏ ਨਾ ਚਾਹੀਏ ਇੱਕ ਦਿਨ ਛੁੱਟਣਾ ਹੀ ਹੈ। ਕਿੰਨੀ ਕੁ ਦੇਰ ਤੱਕ ਤੁਸੀਂ ਘਰ ਨੂੰ ਸੰਭਾਲ ਕੇ ਰੱਖ ਸਕਦੇ ਹੋ, ਪਰਿਵਾਰ ਨੂੰ ਸੰਭਾਲ ਕੇ ਰੱਖ ਸਕਦੇ ਹੋ? ਪਲ ਦਾ ਪਤਾ, ਪਲ ਦਾ ਕੋਈ ਭਰੋਸਾ ਹੈ? ਕੱਲ ਮਾੜਾ ਜਿਹਾ ਭੂਕੰਪ ਆਇਆ ਤਾਂ ਕਈ ਜਗ੍ਹਾ, ਬਹੁਤ ਜਗ੍ਹਾ ਬਿਲਡਿੰਗਾਂ ਗਿਰ ਗਈਆਂ, ਕਿਤੇ ਮਾੜੇ ਮਾੜੇ ਝਟਕੇ ਲੱਗੇ ਤਾਂ ਕਿਤੇ ਨੁਕਸਾਨ ਵੀ ਹੋਏ, ਜਾਨਾਂ ਵੀ ਚਲੀਆਂ ਗਈਆਂ। ਪਤਾ ਹੈ ਇੱਕ ਸੈਕਿੰਡ ਵਿੱਚ ਕੀ ਹੋ ਜਾਣਾ ਹੈ, ਕਿਹੜਾ ਹਾਦਸਾ ਹੋ ਜਾਣਾ ਹੈ। ਪਰਿਵਾਰ, ਘਰ ਤਾਂ ਕਿਸੇ ਵੇਲੇ ਵੀ ਗਿਰ ਸਕਦਾ ਹੈ। ਕੱਲ ਭੂਚਾਲ ਵਿੱਚ ਕਈ ਘਰ ਗਿਰੇ, ਸ਼ਾਇਦ ਤੁਸੀਂ ਖਬਰਾਂ ਦੇਖਿਆ ਹੋਵੇ।
ਅਫਗਾਨਿਸਤਾਨ ਜਾਂ ਕਿਤੇ ਬੜੇ ਜ਼ੋਰ ਦੇ ਝਟਕੇ ਲੱਗੇ। ਸੋ ਇਹ ਘਰ ਤਾਂ ਕਿਸੇ ਪਲ ਵੀ ਢਹਿ ਸਕਦੇ ਹੈ, ਇਹ ਪਰਿਵਾਰ ਤਾਂ ਕਿਸੇ ਪਲ ਵੀ ਵਿਛੜ ਸਕਦੇ ਹੈ। ਬੰਦਾ ਅੱਜ ਉਹਨਾਂ ਨੂੰ ਜੀਵਨ ਬਣਾ ਕੇ ਬੈਠਾ ਜਿਹੜੇ ਕਿ ਜੀਵਨ 'ਚ ਸਦਾ ਰਹਿਣੇ ਹੀ ਨਹੀਂ ਹੈ। ਤੁਸੀਂ ਕੀ ਹੋ? ਅਗਰ ਥੋੜਾ ਜਿਹਾ ਫਿਰ ਵਿਚਾਰ ਕਰੀਏ, ਇੱਕ ਵਾਰ ਫਿਰ ਕਵਾਂਗੇ, ਜ਼ਰਾ ਵਿਚਾਰ ਕਰਨਾ ਕਿ ਅੱਜ ਜੋ ਤੁਹਾਡੇ ਕੋਲ ਹੈ, ਜਿੰਨਾ ਵੀ ਤੁਹਾਡੇ ਕੋਲ ਹੈ, ਤੁਹਾਡੇ ਕੋਲੋਂ ਸਭ ਕੁਝ ਲੈ ਲਿਆ ਜਾਵੇ, ਤੁਹਾਨੂੰ ਇਕੱਲੇ ਛੱਡ ਦਿੱਤਾ ਜਾਵੇ, ਤੁਸੀਂ ਕਹਿਣਾ ਮੈਂ ਮਰਨ ਲੱਗਾ, ਮੇਰੇ ਕੋਲ ਕੁਝ ਵੀ ਹੈ ਨਹੀਂ, ਪਰਿਵਾਰ ਵੀ ਹੈ ਨਹੀਂ, ਮਕਾਨ ਵੀ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ, ਮੈਨੂੰ ਨਹੀਂ ਚਾਹੀਦੀ ਇੱਦਾਂ ਦੀ ਜ਼ਿੰਦਗੀ। ਇਹਦਾ ਮਤਲਬ ਤੁਸੀਂ ਉਹ ਸਾਜੋ ਸਮਾਨ ਨੂੰ ਆਪਣਾ ਜੀਵਨ ਸਮਝਿਆ ਹੋਇਆ ਹੈ, ਤਾਂ ਹੀ ਤਾਂ ਦੁਖੀ ਬੈਠੇ ਹੋ। ਔਰ ਗੁਰੂਆਂ ਨੇ ਕਿਹਾ ਕਿ ਦਰਸ਼ਨ ਤੋਰਾ ਜੀਵਨ ਮੋਰਾ। ਮੈਨੂੰ ਫਰਕ ਨਹੀਂ ਮਕਾਨ ਹੋਣ ਜਾਂ ਨਾ ਹੋਣ, ਮੈਨੂੰ ਫਰਕ ਨਹੀਂ ਪਰਿਵਾਰ ਹੋਵੇ ਨਾ ਹੋਵੇ, ਮੈਨੂੰ ਫਰਕ ਨਹੀਂ ਜ਼ਮੀਨ ਹੋਵੇ ਨਾ ਹੋਵੇ, ਮੈਨੂੰ ਫਰਕ ਪੈਂਦਾ ਹੈ ਕਿ ਮੈਨੂੰ ਤੂੰ ਮੇਰੇ ਨਾਲ ਚਾਹੀਦਾ ਹੈ, ਕਿਉਂਕਿ ਤੇਰਾ ਦਰਸ਼ਨ ਹੀ ਮੇਰਾ ਜੀਵਨ ਹੈ। ਇਹ ਪਿਆਰ ਹੈ ਪ੍ਰਭੂ ਦੇ ਨਾਲ। ਜਰਾ ਗੌਰ ਕਰਨਾ। ਇਸੇ ਲਈ ਤਾਂ ਪ੍ਰਭੂ ਦੇ ਪਿਆਰਿਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰ ਪ੍ਰਭੂ ਨੂੰ ਆਪਣੇ ਕੋਲੋਂ ਦੂਰ ਨਹੀਂ ਜਾਣ ਦਿੱਤਾ। ਨਹੀਂ ਤਾਂ ਉਹ ਬੁਰਾ ਕਰਮ ਕਰਕੇ ਉਸ ਰਸਤੇ ਚੱਲ ਕੇ ਜੋ ਉਹਨਾਂ ਨੂੰ ਪ੍ਰਮਾਤਮਾ ਤੋਂ ਦੂਰ ਲੈ ਜਾਂਦਾ, ਆਪਣੀ ਜਾਨ ਨੂੰ ਬਚਾ ਸਕਦੇ ਸੀ। ਜਰਾ ਗੌਰ ਕਰਨਾ। ਔਰ ਇਸ ਇੱਕੋ ਗੱਲ ਬੜੀ ਕਈ ਵਾਰ ਵਿਚਾਰ ਕਰੀਦਾ, ਕਹਿੰਦੇ ਸ਼ੁਕਰਾਤ ਨੇ ਜ਼ਹਿਰ ਦਾ ਪਿਆਲਾ ਪੀਤਾ, ਮੌਤ ਹੋ ਗਈ। ਜਰਾ ਗੌਰ ਕਰਨਾ, ਤਬਰੇਜ਼ ਦੀ ਚਮੜੀ ਉਤਾਰੀ ਗਈ, ਜੀਂਦੇ ਦੀ ਮੌਤ ਹੋ ਗਈ। ਮਨਸੂਰ ਦੇ ਹੱਥ ਪੈਰ ਕੱਟ ਕੇ ਸੂਲੀ ਚੜਾਇਆ ਗਿਆ, ਮੌਤ ਹੋ ਗਈ। ਸਰਮਦ ਦੀ ਗਰਦਨ ਕੱਟੀ ਗਈ, ਮੌਤ ਹੋ ਗਈ। ਉਹ ਅਸੀਂ ਕਹਿੰਦੇ ਹਾਂ ਕਿ ਅਗਰ ਸ਼ੁਕਰਾਤ ਜ਼ਹਿਰ ਦਾ ਪਿਆਲਾ ਨਾ ਪੀਂਦੇ ਫਿਰ ਮਰਨਾ ਸੀ, ਅਗਰ ਸਰਮਦ ਦੀ ਗਰਦਨ ਨਾ ਕੱਟੀ ਜਾਂਦੀ ਫਿਰ ਮਰਨਾ ਸੀ, ਅਗਰ ਮਨਸੂਰ ਦੇ ਹੱਥ ਪੈਰ ਨਾ ਕੱਟੇ ਜਾਂਦੇ ਫਿਰ ਮੌਤ ਹੋਣੀ ਸੀ। ਪਰ ਹੱਥ ਪੈਰ ਕਟਾ ਕੇ, ਚਮੜੀ ਲਹਾ ਕੇ, ਜ਼ਹਿਰ ਦੇ ਪਿਆਲੇ ਪੀ ਕੇ ਤਾਂ ਅਮਰ ਹੋ ਗਏ, ਕਿਉਂਕਿ ਅੱਜ ਉਹਨਾਂ ਦਾ ਨਾਮ ਤਾਂ ਹੀ ਦੁਨੀਆ ਯਾਦ ਕਰਦੀ ਹੈ ਕਿ ਸਰਮਦ ਦੀ ਗਰਦਨ ਕੱਟੀ ਗਈ ਸੀ, ਸ਼ੁਕਰਾਤ ਨੇ ਪਿਆਲਾ ਜ਼ਹਿਰ ਦਾ ਪੀ ਲਿਆ। ਉਹ ਦਰਅਸਲ ਪ੍ਰਭੂ ਦੇ ਨਾਂ ਤੇ ਮਰ ਕੇ ਵੀ ਜੀਂਦਾ ਹੋ ਗਏ, ਅਮਰ ਹੋ ਗਏ। ਤਾਂ ਅੱਜ ਬੰਦਾ ਜ਼ਹਿਰ ਦੇ ਪਿਆਲੇ ਨਹੀਂ ਪੀਂਦਾ, ਅੱਜ ਬੰਦੇ ਦੀ ਚਮੜੀ ਨਹੀਂ ਉਤਾਰੀ ਜਾਂਦੀ, ਅੱਜ ਬੰਦੇ ਦੀ ਗਰਦਨ ਨਹੀਂ ਕੱਟੀ ਜਾਂਦੀ, ਫਿਰ ਵੀ ਬੰਦਾ ਕਿੰਨੇ ਕੁ ਦਿਨ ਜਿਉਂਦਾ ਹੈ? ਜਿੱਦਾਂ ਹੀ ਮਰਿਆ ਹਫ਼ਤੇ ਬਾਅਦ ਬੰਦਾ ਭੁੱਲ ਗਿਆ। ਕੋਈ ਯਾਦ ਕਰਦਾ ਉਹਨਾਂ ਨੂੰ? ਤੁਸੀਂ ਆਪਣੇ ਦਾਦਿਆਂ ਪੜਦਾਦਿਆਂ ਨੂੰ ਕਿੰਨਾ ਕੁ ਯਾਦ ਕਰਦੇ ਹੋ? ਉਹ ਮਰ ਜਾਂਦੇ ਐ ਜਿਹੜੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਐ। ਤਾਂ ਦਰਅਸਲ ਜੀਂਦੇ ਤਾਂ ਉਹੀ ਹੈ ਜਿਹੜੇ ਪ੍ਰਭੂ ਦੇ ਇਸ਼ਕ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰ ਜਾਂਦੇ ਐ। ਨਾਮ ਤਾਂ ਉਹਨਾਂ ਦਾ ਦੁਨੀਆ ਤੇ ਜਿਉਂਦਾ ਹੈ। ਇਸ ਲਈ ਆਸ਼ਿਕਾਂ ਨੂੰ ਕੋਈ ਮਾਰ ਨਹੀਂ ਸਕਦਾ, ਉਹ ਮਰ ਕੇ ਵੀ ਸਦਾ ਵਾਸਤੇ ਜੀਵਿਤ ਹੋ ਜਾਂਦੇ ਐ। ਤਾਂ ਬੰਦਾ ਹੰਕਾਰ ਦੇ ਵਿੱਚ ਆਪਣੇ ਆਪ ਨੂੰ ਹਮੇਸ਼ਾ ਬਚਾਉਂਦਾ ਹੈ, ਆਪਣੇ ਆਪ ਨੂੰ ਸੁਰੱਖਿਅਤ ਕਰਦਾ ਹੈ, ਆਹ ਉਪਾਅ ਕਰ ਲਓ, ਉਹ ਉਪਾਅ ਕਰ ਲਓ, ਮੇਰਾ ਕੋਈ ਬਾਲ ਨਾ ਵਿੰਗਾ ਹੋਵੇ। ਪਰ ਜਦੋਂ ਮਰਦਾ ਹੈ ਤਾਂ 13ਵੀਂ ਤੋਂ ਬਾਅਦ ਕੋਈ ਯਾਦ ਵੀ ਨਹੀਂ ਕਰਦਾ।
ਫਿਰ ਤਾਂ ਕਹਿੰਦੇ ਹੁਣ ਚਲਾ ਗਿਆ, ਕੰਮ ਖਤਮ, ਆਪਣੇ ਕੰਮਾਂ ਤੇ ਲੱਗ ਜਾਓ। ਇਨਸਾਨ ਦੀ ਬੁੱਧੀ ਆਪਣੇ ਆਪ ਨੂੰ ਬਚਾਉਂਦੀ ਹੈ ਤਾਂ ਬਚਾ ਕੇ ਵੀ ਬੰਦਾ ਮਰ ਜਾਂਦਾ ਹੈ, ਪਰ ਰੱਬ ਦੇ ਆਸ਼ਿਕ ਆਪਣੇ ਪ੍ਰਭੂ ਨੂੰ ਬਚਾਉਂਦੇ ਹੈ। ਆਪਣੇ ਪ੍ਰਭੂ ਨੂੰ ਬਚਾਉਣ ਦਾ ਮਤਲਬ ਇਹ ਨਹੀਂ ਕਿ ਉਹਦੀ ਰੱਖਿਆ ਕਰਦੇ ਹੈ, ਉਹ ਬਚਾਉਂਦੇ ਹੈ ਕਿ ਸਾਡੇ ਜੀਵਨ ਚੋਂ ਉਹ ਨਾ ਦੂਰ ਹੋ ਜਾਵੇ, ਸਾਡੇ ਜੀਵਨ 'ਚ ਪ੍ਰਭੂ ਬਣਿਆ ਰਵੇ, ਕੋਈ ਬੁਰਾ ਕਰਮ ਨਾ ਹੋਵੇ। ਪਰਮਾਤਮਾ ਨੂੰ ਬਚਾਈਏ ਆਪਣੇ ਜੀਵਨ 'ਚ ਤਾਂ ਸਭ ਕੁਝ ਬਚ ਜਾਂਦਾ ਹੈ। ਤਾਂ ਜੇ ਪ੍ਰਭੂ ਨੂੰ ਗਵਾ ਲਿਆ, ਸੰਸਾਰ ਨੂੰ ਬਚਾ ਲਿਆ, ਆਪਣੀ ਜਾਨ ਵੀ ਬਚਾ ਲਈ, ਤਾਂ ਤੁਸੀਂ ਕਿੰਨਾ ਕੁ ਚਿਰ ਤੱਕ ਜਿਉਂਦੇ ਰਹੋਗੇ? ਸੁਕਰਾਤ ਨੇ ਜ਼ਹਿਰ ਦਾ ਪਿਆਲਾ ਪੀਤਾ, ਅੱਜ ਵੀ ਉਹਨਾਂ ਦਾ ਨਾਮ ਹੈ। ਅੱਜ ਅਸੀਂ ਸਤਸੰਗ 'ਚ ਜ਼ਿਕਰ ਤਾਂ ਹੀ ਤਾਂ ਕਰ ਰਹੇ ਹਾਂ, ਨਹੀਂ ਤਾਂ ਦੁਨੀਆ ਤੇ ਬਹੁਤ ਮਰੇ ਹੈ, ਉਹਨਾਂ ਦਾ ਨਾਮ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈ। ਪਰ ਬੁੱਲੇ ਸ਼ਾਹ ਨੂੰ ਯਾਦ ਕਰਦੇ ਹਾਂ ਕਿਉਂਕਿ ਮੁਰਸ਼ਦ ਦੇ ਇਸ਼ਕ 'ਚ ਘੁੰਗਰੂ ਪਾ ਲਏ। ਯਾਦ ਤਾਂ ਉਹਨਾਂ ਨੂੰ ਹੀ ਕੀਤਾ ਜਾਂਦਾ ਹੈ ਜੋ ਹਰ ਦੁੱਖ ਝੱਲ ਲੈਂਦੇ ਹੈ, ਪਰ ਕਦੀ ਉਸ ਮਾਰਗ ਤੇ ਪੈਰ ਨਹੀਂ ਰੱਖਦੇ ਜਿਹੜਾ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੋਂ, ਉਹਨਾਂ ਦੇ ਮਾਲਿਕ ਤੋਂ ਦੂਰ ਕਰ ਦੇਵੇ। ਇਸ ਲਈ ਇਹ ਚੀਜ਼ ਨੂੰ ਸਮਝੋ, ਅਸੀਂ ਵੀ ਆਪਣੇ ਜੀਵਨ 'ਚ ਐਸੀ ਤੜਫ, ਐਸਾ ਪ੍ਰੇਮ ਪੈਦਾ ਕਰੀਏ ਕਿ ਸਾਡੇ ਅੰਦਰੋਂ ਵੀ ਆਵਾਜ਼ ਆ ਸਕੇ ਕਿ ਦਰਸ਼ਨ ਤੋਰਾ ਜੀਵਨ ਮੋਰਾ। ਹੇ ਮੇਰੇ ਮਾਲਿਕ, ਸਭ ਕੁਝ ਲੈ ਲਾ ਬੇਸ਼ੱਕ, ਮਕਾਨ ਰਵੇ ਨਾ ਰਵੇ, ਦੁਕਾਨ ਰਵੇ ਨਾ ਰਵੇ, ਇਹ ਰਵੇ ਨਾ ਰਵੇ, ਬਸ ਤੂੰ ਮੇਰੇ ਜੀਵਨ 'ਚ ਰਹੀਂ, ਕਿਉਂਕਿ ਤੇਰਾ ਰਹਿਣਾ ਹੀ ਇਹ ਜੀਵਨ 'ਚ ਜ਼ਰੂਰੀ ਹੈ, ਕਿਉਂਕਿ ਤੇਰੇ ਨਾਲ ਹੀ ਮੇਰੀ ਜ਼ਿੰਦਗੀ ਹੈ। ਦਰਸ਼ਨ ਤੋਰਾ ਜੀਵਨ ਮੋਰਾ, ਤੇਰਾ ਦਰਸ਼ਨ ਹੀ ਮੇਰਾ ਜੀਵਨ ਹੈ। ਇਹ ਸੰਸਾਰ ਮੇਰਾ ਜੀਵਨ ਨਹੀਂ ਹੈ, ਪਰਿਵਾਰ ਮੇਰਾ ਜੀਵਨ ਨਹੀਂ ਹੈ, ਤੂੰ ਹੈ ਮੇਰਾ ਜੀਵਨ। ਮੈਂ ਤੇਰੀ ਖਾਤਰ ਹਰ ਚੀਜ਼ ਛੱਡ ਸਕਦਾ ਹਾਂ, ਪਰ ਤੈਨੂੰ ਨਹੀਂ ਛੱਡ ਸਕਦਾ। ਇਹ ਪਿਆਰ ਹੈ। ਪਰ ਅੱਜ ਬੰਦੇ ਦਾ ਪਿਆਰ ਕਿੰਨਾ ਕੁ ਹੈ? ਪਰਿਵਾਰ ਦੇ ਪਿੱਛੇ ਬੰਦਾ ਰੱਬ ਨੂੰ ਭੁੱਲ ਜਾਂਦਾ ਹੈ, ਪਰਿਵਾਰ ਪਿੱਛੇ ਬੰਦਾ ਰੱਬ ਨੂੰ ਛੱਡ ਦਿੰਦਾ ਹੈ। ਜ਼ਰਾ ਗੌਰ ਕਰਨਾ, ਕਿਉਂਕਿ ਇੱਥੇ ਇੱਕ ਸ਼ੇਰ ਕਹਿਣਾ ਚਾਹਾਂਗੇ ਅਸੀਂ ਕਿ ਖੁਦਾ ਕਹਿੰਦਾ ਹੈ, ਪਰਮਾਤਮਾ ਕਹਿੰਦਾ ਹੈ, ਪ੍ਰਭੂ ਕਹਿੰਦਾ ਹੈ ਕਿ ਮੈਂ ਤੁਝਕੋ ਨਹੀਂ ਛੋੜਤਾ, ਮੈਂ ਤੁਝਕੋ ਨਹੀਂ ਛੋੜਤਾ, ਤੇਰੇ ਲਾਖੋਂ ਗੁਨਾਹ ਕਬੂਰੀ ਹੋਣੇ ਪਰ। ਗੁਨਾਹ ਕਬੂਰੀ ਕਹਿੰਦੇ ਬੜੇ ਬੜੇ ਗੁਨਾਹ, ਬੜਾ ਪਾਪ, ਕਿ ਤੂੰ ਲੱਖਾਂ ਬੜੇ ਪਾਪ ਕਰਦਾ ਫਿਰ ਵੀ ਮੈਂ ਕਦੀ ਤੈਨੂੰ ਛੱਡਦਾ ਨਹੀਂ ਹੈ। ਮੈਂ ਤੁਝੇ ਨਹੀਂ ਛੋੜਤਾ ਤੁਝਸੇ ਲਾਖੋਂ ਗੁਨਾਹ ਕਬੂਰੀ ਹੋਣੇ ਪਰ, ਮਗਰ ਤੂੰ ਮੁਝੇ ਭੂਲ ਜਾਤਾ ਹੈ ਤੇਰੀ ਏਕ ਮੁਰਾਦ ਨਾ ਪੂਰੀ ਹੋਣੇ ਪਰ। ਜਰਾ ਗੌਰ ਕਰਨਾ। ਪਰ ਤੂੰ ਮੈਨੂੰ ਭੁੱਲ ਜਾਂਦਾ ਜੇ ਤੇਰੀ ਇੱਕ ਮੁਰਾਦ ਨਾ ਪੂਰੀ ਹੋਵੇ, ਤੇਰੀ ਇੱਕ ਫਰਿਆਦ ਨਾ ਪੂਰੀ ਹੋਵੇ। ਹੈ ਨਹੀਂ ਕੋਈ ਰੱਬ, ਹੈ ਨਹੀਂ ਕੋਈ ਮਾਲਿਕ, ਮੈਂ ਨਹੀਂ ਮੰਨਦਾ ਮਾਲਕਾਂ ਨੂੰ। ਕਮਾਲ ਦੀ ਗੱਲ ਹੈ। ਤੁਸੀਂ ਲੱਖ ਗੁਨਾਹ ਕਰਕੇ ਆ ਜਾਓ ਤਾਂ ਸੋਚਦੇ ਹੋ ਰੱਬਾ ਮੈਨੂੰ ਮਾਫ ਕਰ ਦੇਈਂ, ਲੱਖਾਂ ਗੁਨਾਹ ਹੋਏ ਪਰ ਤੇਰੇ ਦਰ ਤੇ ਆ ਗਿਆ, ਗਲ ਨਾ ਲਾ ਲਈਂ। ਅਸੀਂ ਸੋਚਦੇ ਹਾਂ ਰੱਬ ਸਾਨੂੰ ਜਿੰਨੀਆਂ ਮਰਜ਼ੀ ਗਲਤੀਆਂ ਹੋ ਜਾਣ ਮਾਫ ਕਰਕੇ ਗਲ ਨਾ ਲਾ ਲਵੇ, ਪਰ ਰੱਬ ਸਾਡੀ ਇੱਕ ਗੱਲ ਵੀ ਕਦੀ ਅਧੂਰੀ ਨਾ ਕਰੇ।
ਫਿਰ ਤਾਂ ਸਾਨੂੰ ਵੀ ਹੋਣਾ ਚਾਹੀਦਾ, ਜਿਵੇਂ ਲੱਖਾਂ ਗੁਨਾਹ ਕਰਕੇ ਇਹ ਉਮੀਦ ਰੱਖਦਾ ਤੂੰ ਮੈਨੂੰ ਮਾਫ ਕਰੇ, ਗਲ ਨਾ ਲਾਵੇ, ਤਾਂ ਮੈਨੂੰ ਇਹ ਵੀ ਉਮੀਦ ਰੱਖਣੀ ਚਾਹੀਦੀ ਕਿ ਲੱਖਾਂ ਵਾਰ ਫਰਿਆਦਾਂ ਕਰਾਂ, ਤੂੰ ਨਾ ਸੁਣ ਤਾਂ ਵੀ ਮੈਂ ਤੈਨੂੰ ਪਿਆਰ ਕਰਦਾ ਰਹਿਣਾ, ਕਿਉਂਕਿ ਜੇ ਤੂੰ ਮੇਰੇ ਲੱਖਾਂ ਗੁਨਾਹ ਮਾਫ ਕਰਕੇ ਮੈਨੂੰ ਗਲ ਨਾਲ ਲਾ ਸਕਦਾ ਹੈ, ਤਾਂ ਮੈਂ ਲੱਖਾਂ ਵਾਰ ਤੇਤੋਂ ਮੰਗਾਂ, ਤੂੰ ਨਾ ਦੇ ਤਾਂ ਵੀ ਮੈਂ ਤੈਨੂੰ ਪਿਆਰ ਕਰਦੇ ਰਹਿਣਾ ਹੈ। ਪਰ ਇਨਸਾਨ ਦਾ ਹਿਸਾਬ ਬੜਾ ਉਲਟਾ ਹੈ। ਮੈਂ ਲੱਖਾਂ ਗੁਨਾਹ ਕਰਾਂ, ਤੂੰ ਮਾਫ ਕਰ, ਇਹ ਜ਼ਰੂਰੀ ਹੈ, ਪਰ ਮੈਂ ਫਰਿਆਦ ਕਰਾਂ, ਉਹ ਵੀ ਪੂਰੀ ਕਰ, ਇਹ ਵੀ ਜ਼ਰੂਰੀ ਹੈ। ਇੱਕ ਵਾਰ ਵੀ ਪੂਰੀ ਨਾ ਹੋਈ ਤਾਂ ਤੂੰ ਮੇਰਾ ਕੌਣ? ਇਹ ਸਵਾਰਥ, ਕਦੋਂ ਤੱਕ ਇਹ ਸਵਾਰਥ ਦੇ ਜਾਲ ਵਿੱਚ ਹੀ ਫਸੇ ਰਵਾਂਗੇ? ਕਦੋਂ ਸੱਚਾਈ ਨੂੰ ਸਮਝਾਂਗੇ ਕਿ ਇਹ ਮੁਰਾਦਾਂ ਮੰਗਣੀਆਂ, ਇਹ ਬੇਨਤੀਆਂ ਕਰਨੀਆਂ ਬੰਦ ਕਰਕੇ ਪਿਆਰ ਕਰੀਏ ਆਪਣੇ ਮਾਲਿਕ ਦੇ ਨਾਲ, ਇਸ਼ਕ ਕਰੀਏ ਆਪਣੇ ਮਾਲਿਕ ਦੇ ਨਾਲ ਕਿ ਮੈਨੂੰ ਤੂੰ ਚਾਹੀਦਾ ਹੈ, ਤੇ ਸੰਸਾਰ ਮਿਲੇ ਨਾ ਮਿਲੇ ਮੈਨੂੰ ਦੁਨੀਆ ਦੀ ਜ਼ਰੂਰਤ ਨਹੀਂ ਹੈ, ਮੈਨੂੰ ਸੰਸਾਰ ਦੀ ਲੋੜ ਨਹੀਂ ਹੈ। ਇਸ ਲਈ ਉਹ ਵਕਤ ਨਾ ਆਵੇ ਕਿ ਅਸੀਂ ਆਪਣੇ ਮਾਲਿਕ ਨੂੰ ਭੁੱਲੀਏ। ਇਸ ਲਈ ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਵ ਜੀਵੇ ਚਕੋਰਾ। ਜਿੱਦਾਂ ਇੱਕ ਚਕੋਰ ਬਿਨਾਂ ਚੰਦਰਮੇ ਨੂੰ ਦੇਖਿਆ ਨਹੀਂ ਜੀ ਸਕਦਾ, ਐਸੀ ਪ੍ਰੀਤ ਹੋਵੇ ਸਾਡੇ ਅੰਦਰ ਕਿ ਅਸੀਂ ਵੀ ਆਪਣੇ ਮਾਲਕ ਨਾਲ ਇੰਨਾ ਪ੍ਰੇਮ ਕਰੀਏ ਕਿ ਉਹ ਤੋਂ ਬਿਨਾਂ ਜੀਵਨ ਜੀਵਨ ਹੀ ਨਾ ਰਵੇ। ਇਸ ਲਈ ਗੌਰ ਕਰੋ, ਮਜ਼ਾ ਤਾਂ ਉਦੋਂ ਜੀਵਨ ਚ ਆਏਗਾ ਕਿ ਜਦੋਂ ਬੰਦਾ ਕਵੇ ਅੱਜ ਸਿਮਰਨ ਨਹੀਂ ਹੋਇਆ, ਦਿਲ ਨਹੀਂ ਲੱਗਦਾ, ਅੱਜ ਪ੍ਰਭੂ ਨੂੰ ਯਾਦ ਕਰਨਾ ਭੁੱਲ ਗਿਆ, ਅੱਜ ਹਿਰਦਾ ਨਹੀਂ ਲੱਗਦਾ, ਅੱਜ ਮਨ ਬੇਚੈਨ ਹੈ, ਇਸ ਲਈ ਆਪਣੇ ਮਾਲਿਕ ਨੂੰ ਯਾਦ ਕਰਾਂ, ਆਪਣੇ ਮਾਲਿਕ ਦਾ ਦਰਸ਼ਨ ਕਰਾਂ, ਇਹ ਹੁੰਦਾ ਪਿਆਰ। ਪਰ ਅਸੀਂ ਤਾਂ ਕਹਾਣੀਆਂ ਹੀ ਉਲਟੀਆਂ ਕਰ ਦਿੰਦੇ ਹਾਂ। ਪਰਿਵਾਰ ਤੋਂ ਬਿਨਾਂ ਨਹੀਂ ਜੀ ਸਕਦਾ, ਆਹ ਤੋਂ ਬਿਨਾਂ ਨਹੀਂ ਜੀ ਸਕਦਾ, ਉਹ ਤੋਂ ਬਿਨਾਂ ਨਹੀਂ ਜੀ ਸਕਦਾ। ਕਮਾਲ ਦੀ ਗੱਲ ਹੈ, ਇਹ ਜ਼ਿੰਦਗੀ ਕਿੱਧਰ ਜਾਣ ਵਾਸਤੇ ਬਣੀ ਹੈ ਤਾਂ ਤੂੰ ਕਿੱਧਰ ਲਾਇਆ ਹੋਇਆ, ਤਾਂ ਹੀ ਤਾਂ ਦੁਖੀ ਹੈ ਬੰਦਾ। ਆਪਣੇ ਜੀਵਨ ਦਾ ਆਧਾਰ ਆਪਣੇ ਮਾਲਿਕ ਨੂੰ ਬਣਾਓ, ਆਪਣੇ ਭਗਵਾਨ ਨੂੰ, ਪ੍ਰਮਾਤਮਾ ਨੂੰ, ਪ੍ਰਭੂ ਨੂੰ ਬਣਾਓ, ਤਾਂ ਫਿਰ ਤੁਹਾਡਾ ਜੀਵਨ ਜੀਵਨ ਹੈ।